ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਸ਼ਹੀਦੀ ਦਿਵਸ ਹੈ ਜਿਹੜੇ ਸ਼ੁਰੂ ਹੋਣ ਵਾਲੇ ਆ। ਪ੍ਰੀਵਾਰ ਵਿਛੋੜੇ ਤੋਂ ਸਫ਼ਰ ਸ਼ਹਾਦਤ ਜਿਹੜਾ ਪਿਛਲੇ ਸਾਲ ਬਹੁਤ ਹੀ ਵੱਡੇ ਪੱਧਰ ਤੋਂ ਜਿਹੜਾ ਮਨਾਇਆ ਗਿਆ, ਇਸ ਵਾਰ ਵੀ ਜਿਹੜਾ ਮਨਾਇਆ ਜਾ ਰਿਹਾ। ਕੀ ਰੂਪ ਰੇਖਾ ਹੋਵੇਗੀ, ਕਿਵੇਂ ਕਿਵੇਂ ਜਿਹੜਾ ਮਨਾਉਣਾ ਹੈ, ਸਾਡੇ ਵਿੱਚ ਬਾਬਾ ਅਵਤਾਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅ, ਬਾਬਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਅਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਸਾਰਿਆਂ ਹੀ ਨੂੰ ਬੜੇ ਪ੍ਰੇਮ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਕਿ ਛੇ ਅਤੇ ਸੱਤ ਪੋਹ ਦੀ ਵਿਚਲੀ ਰਾਤ ਨੂੰ ਮਹਾਰਾਜ ਦਸਵੇਂ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਨਿਰਮੋਹਗੜ੍ਹ ਤੋਂ ਮੁਗਲ ਫੌਜ ਤੇ ਬਾਈ ਧਾਰ ਦੇ ਰਾਜਿਆਂ ਨੇ ਕਸਮਾਂ ਤੋੜ ਕੇ ਹਮਲਾ ਕਰ ਦਿੱਤਾ, ਜਿੱਥੇ ਕਿ ਭਾਈ ਉਦੈ ਸਿੰਘ ਜੀ ਵਰਗੇ ਮਹਾਨ ਜਰਨੈਲ ਸ਼ਹੀਦ ਹੋਏ। ਗੁਰੂ ਸਾਹਿਬ ਜੀ ਅੱਗੇ ਵਧਦੇ ਹੋਏ ਸਰਸਾ ਦੇ ਕੰਢੇ ਪਹੁੰਚੇ, ਜਿੱਥੇ ਕਿ ਮਹਾਰਾਜ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਨਿਤਨੇਮ ਆਸਾ ਦੀ ਵਾਰ ਕੀਤਾ। ਉਸ ਤੋਂ ਬਾਅਦ ਪਿੱਛੇ ਲੜਾਈ ਵੀ ਹੋ ਰਹੀ ਆ, ਕਿਣਮਣ ਕਾਣੀ ਵੀ ਹੋ ਰਹੀ ਆ। ਮਹਾਰਾਜ ਨੇ ਖੁੱਲ੍ਹੇ ਆਕਾਸ਼ ਦੇ ਵਿੱਚ, ਜਿੱਥੇ ਹੁਣ ਮਹਾਰਾਜ ਦਾ ਪ੍ਰਕਾਸ਼ ਆ ਗੁਰਦੁਆਰਾ ਸਾਹਿਬ, ਉੱਥੇ ਬੈਠ ਕੇ ਆਸਾ ਦੀ ਵਾਰ ਦਾ ਆਪ ਸਰੰਦੇ ਨਾਲ ਕੀਰਤਨ ਕੀਤਾ। ਸਾਰਾ ਪਰਿਵਾਰ ਉਦੋਂ ਇਕੱਠਾ ਸੀ। ਅੱਗੇ ਸਰਸਾ ਵੀ ਮੀਂਹ ਪੈਣ ਕਰਕੇ ਚੜ੍ਹੀ ਹੋਈ ਸੀ। ਉਸ ਤੋਂ ਬਾਅਦ ਮਲਕਪੁਰ ਦੇ ਮੰਗੜੇ ਰੰਗੜ ਵੀ ਸਰਸਾ ਤੋਂ ਪਾਰ ਮੁਕਾਬਲਾ ਕਰਨ ਦੇ ਲਈ ਬੈਠੇ ਸਨ। ਮਹਾਰਾਜ ਨੇ ਸਰਸਾ ਪਾਰ ਕਰਨ ਦਾ ਹੁਕਮ ਦਿੱਤਾ ਆਸਾ ਦੀ ਵਾਰ ਤੋਂ ਬਾਅਦ। ਉਸ ਟਾਈਮ ਦੇ ਵਿੱਚ ਮਹਾਰਾਜ ਦਾ ਜੋ ਪਰਿਵਾਰ ਸੀ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਤੇ ਦਸ਼ਮੇਸ਼ ਪਿਤਾ ਜੀ ਦੇ ਨਾਲ ਪੜਾਅ ਕਰਦੇ ਹੋਏ ਕੋਟਲਾ ਨਿਹੰਗ, ਮਲਕਪੁਰ, ਕੋਟਲਾ ਨਿਹੰਗ, ਪੂਰ ਮਾਜਰੇ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਜਾ ਕੇ ਵੱਡੇ ਸਾਹਿਬ ਸ਼ਹੀਦੀਆਂ ਪ੍ਰਾਪਤ ਕੀਤੀਆਂ। ਦੂਸਰਾ ਮਹਾਰਾਜ ਦਾ ਜੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ, ਮਾਤਾ ਗੁਜਰ ਕੌਰ ਦੇ ਨਾਲ ਸਰਸਾ ਪਾਰ ਕਰਕੇ ਵਿਛੜ ਕੇ ਕੁੰਮੇ ਮਾਛਕੀ ਰਾਤ ਕੱਟੀ। ਸੋ ਗੁਰੂ ਸਾਹਿਬ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਦੇ ਨਾਲ, ਹੋਰ ਸਿੰਘਾਂ ਦੇ ਨਾਲ ਉੱਥੋਂ ਵਿਛੜ ਦਿੱਲੀ ਵੱਲ ਨੂੰ ਚਲੇ ਗਏ। ਉਹ ਸਾਰੀ ਯਾਦ ਨੂੰ ਤਾਜ਼ਾ ਕਰਦੇ ਹੋਏ ਪਿਛਲੇ ਸਾਲ ਤੋਂ ਛੇ ਪੋਹ ਅਤੇ ਸੱਤ ਪੋਹ ਦੀ ਵਿਚਲੀ ਰਾਤ ਨੂੰ ਗੁਰਦੁਆਰਾ ਦੀਵਾਨ ਹਾਲ ਪ੍ਰੀਵਾਰ ਵਿਛੋੜਾ ਸਾਹਿਬ ਵਿਖੇ ਸੰਗਤਾਂ ਨੇ ਰਲ ਕੇ ਉਪਰਾਲਾ ਕੀਤਾ ਸੀ ਕਿ ਸਾਰੀ ਰਾਤ ਦਾ ਕੀਰਤਨ ਦਰਬਾਰ ਹੋਵੇ, ਢਾਡੀ ਦਰਬਾਰ ਹੋਵੇ। ਅੰਮ੍ਰਿਤ ਵੇਲੇ ਫਿਰ ਪੌ ਫੁਟਾਲੇ ਤੋਂ ਪਹਿਲਾਂ ਹੀ ਆਸਾ ਦੀ ਵਾਰ ਤੋਂ ਉਪਰੰਤ ਸਾਹਿਬਜ਼ਾਦਿਆਂ ਦਾ ਜੋ ਨਗਰ ਕੀਰਤਨ ਸਫਰੇ ਸ਼ਹਾਦਤ ਕੁੰਮਾ ਮਾਸ ਕੀਤਾ ਗਿਆ ਸੀ, ਉਸ ਵਿੱਚ ਹੋਰ ਵਾਧਾ ਕਰਦੇ ਹੋਏ ਐਤਕੀ ਮਹਾਰਾਜ ਦਸਵੇਂ ਪਾਤਸ਼ਾਹ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੋ ਚਾਲੀ ਸਿੰਘ ਚਮਕੌਰ ਸਾਹਿਬ ਪਹੁੰਚੇ, ਉਹਨਾਂ ਦੀ ਯਾਦ ਨੂੰ ਵੀ ਘੋੜਿਆਂ 'ਤੇ ਸਿੰਘ ਤਿਆਰ ਬਰ ਤਿਆਰ ਉਸੇ ਸੀਨ ਨੂੰ ਪੇਸ਼ ਕਰਦੇ ਹੋਏ, ਉਸੇ ਦ੍ਰਿਸ਼ ਨੂੰ ਦਰਸਾਉਂਦੇ ਹੋਏ ਪਰਿਵਾਰ ਵਿਛੋੜਾ ਸਾਹਿਬ ਤੋਂ ਚੱਲ ਕੇ ਸਰਸਾ ਪਾਰ ਕਰਨਗੇ, ਥਰਮਲ ਤੋਂ ਬਰਾਬਰ ਤੋਂ ਜੋ ਕੁੰਮਾ ਮਾਸ਼ਕੀ ਤੋਂ ਪਹਿਲਾ ਪੱਤਣ ਆ ਉਦੋਂ ਪਾਰ ਕਰਨਗੇ। ਫਿਰ ਥਰਮਲ ਦੇ ਵਿੱਚੋਂ ਹੁੰਦੇ ਹੋਏ ਮਲਕਪੁਰ ਪਹੁੰਚਣਗੇ। ਮਲਕਪੁਰ ਕਿਉਂਕਿ ਲੜਾਈ ਉੱਥੇ ਦੀਵਾਨ ਲੱਗੇਗਾ ਥੋੜ੍ਹੀ ਦੇਰ, ਉਹ ਤੋਂ ਬਾਅਦ ਕੋਟਲਾ ਨਿਹੰਗ ਵਿਖੇ ਪਹੁੰਚ ਕੇ ਬਾਹਮਣ ਮਾਜਰੇ 'ਤੇ ਹੁੰਦੇ ਹੋਏ ਚਮਕੌਰ ਸਾਹਿਬ, ਦਮਦਮਾ ਸਾਹਿਬ ਤੋਂ ਗੜ੍ਹੀ ਸਾਹਿਬ ਜਾ ਕੇ ਸਮਾਪਤ ਹੋਵੇਗਾ। ਇਹ ਪਹਿਲਾ ਉਪਰਾਲਾ ਕੀਤਾ। ਸੋ ਮੈਂ ਸੰਗਤਾਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਪ ਜੀ ਨੇ ਜਿਹੜੇ ਜਿਹੜੇ ਵੀ ਨਗਰ ਆਉਂਦੇ ਹਨ ਚਮਕੌਰ ਸਾਹਿਬ ਤੱਕ, ਉਹਨਾਂ ਵਿੱਚ ਸਾਰਿਆਂ ਨੇ ਗੁਰੂ ਮਹਾਰਾਜ ਦੇ ਘੋੜਿਆਂ ਦਾ, ਸਵਾਰਾਂ ਦਾ ਸਵਾਗਤ ਕਰਨਾ। ਸੋ ਜਿੱਥੇ ਜਿੱਥੇ ਪੜਾਅ ਉੱਥੇ ਦੀਵਾਨ ਸਜਣੇ ਹਨ, ਉੱਥੇ ਵੀ ਸਵਾਗਤ ਕਰਨਾ। ਅਤੇ ਛੇ ਅਤੇ ਸੱਤ ਪੋਹ ਦੀ ਜੋ ਪਰਿਵਾਰ ਵਿਛੋੜਾ ਸਾਹਿਬ ਦੀ ਰਾਤ ਆ, ਸਾਰਿਆਂ ਨੇ ਮਹਾਰਾਜ ਨੂੰ ਯਾਦ ਕਰਨ ਵਾਸਤੇ, ਉਹ ਸੀਨ ਨੂੰ ਸਾਹਮਣੇ ਰੱਖਣ ਵਾਸਤੇ, ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਛੇ ਅਤੇ ਸੱਤ ਪੋਹ ਦੀ ਰਾਤ ਨੂੰ ਸਾਰਿਆਂ ਨੇ ਪਰਿਵਾਰ ਵਿਛੋੜਾ ਸਾਹਿਬ ਵਿਖੇ ਹਾਜ਼ਰੀ ਭਰਨੀ ਹੈ। ਇਹ ਸਾਡੇ ਸਾਰਿਆਂ ਲਈ ਜ਼ਰੂਰੀ ਹੈ, ਕਿਉਂਕਿ ਉੱਥੋਂ ਹੀ ਫਿਰ ਮਹਾਰਾਜ ਦਾ ਪਰਿਵਾਰ ਵਿਛੜਿਆ, ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਬਹੁਤ ਹੀ ਭਿਆਨਕ ਸਮਾਂ ਸੀ ਉਹ। ਉਹਨੂੰ ਆਪਾਂ ਸਾਰੀ ਰਾਤ ਬੈਠ ਕੇ ਯਾਦ ਕਰਨਾ। ਸੋ ਮੈਂ ਤੁਹਾਡੇ ਸਾਰਿਆਂ ਨੂੰ ਫੇਰ ਬੇਨਤੀ ਕਰਾਂਗਾ ਕਿ ਆਪ ਜੀ ਨੇ ਜ਼ਰੂਰ ਹਾਜ਼ਰੀਆਂ ਭਰਨੀਆਂ ਹਨ। ਸੋ ਮੈਂ ਆਪਣੇ ਵੱਲੋਂ, ਸਾਰੀ ਸੰਗਤ ਵੱਲੋਂ ਜੀ ਸਟਾਰ ਦਾ ਧੰਨਵਾਦੀ ਹਾਂ, ਜਿਹੜੇ ਕਿ ਸਾਡੇ ਹਰ ਪਲ ਦੇ ਵਿੱਚ, ਹਰ ਜੋ ਵੀ ਸਾਡੀ ਮੁਹਿੰਮ ਹੁੰਦੀ ਹੈ ਉਹਦੇ ਵਿੱਚ ਸਾਡਾ ਸਾਥ ਦਿੰਦੇ ਹਨ। ਮਹਾਰਾਜ ਨੂੰ ਚੜ੍ਹਦੀ ਕਲਾ ਬਖਸ਼ ਕਰੇ। ਸੋ ਅਗਲਾ ਥੋੜ੍ਹਾ ਪ੍ਰੋਗਰਾਮ ਥੋੜ੍ਹਾ ਸੰਖੇਪ ਵਿੱਚ ਭਾਈ ਸੁਖਵਿੰਦਰ ਸਿੰਘ ਥਲੀ ਵਾਲੇ ਉਹ ਵੀ ਦੱਸਣਗੇ।
ਜੀ ਜੀ ਗਿਆਨੀ ਜੀ, ਤੁਸੀਂ ਅੱਜ ਪੋਸਟਰ ਵੀ ਰਿਲੀਜ਼ ਕੀਤਾ ਗਿਆ ਤੇ ਉਸ ਤੋਂ ਅੱਜ ਜਿਹੜੇ ਕਿਹੜੇ ਕਿਹੜੇ ਉੱਥੇ ਸਿੰਘ ਸਾਹਿਬਾਨ ਪਹੁੰਚਣਗੇ, ਕੀ ਕੀ ਜਿਹੜੇ ਟਾਈਮ ਟੇਬਲ ਹੈ, ਕੀ ਕੀ ਹੋਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਾਬਾ ਅਵਤਾਰ ਸਿੰਘ ਜੀ ਨੇ ਆਪ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਦੱਸੀ ਹੈ, ਮੈਂ ਉਸ ਪ੍ਰੋਗਰਾਮ ਦਾ ਵੇਰਵਾ ਦੱਸਾਂਗਾ। ਇਸ ਸਮਾਗਮ ਵਿੱਚ ਜਿਹੜਾ ਸਾਰੀ ਰਾਤ ਚੱਲਣਾ ਹੈ, ਪੰਥ ਦੇ ਮਹਾਨ ਵਿਦਵਾਨ ਕੀਰਤਨੀਏ ਭਾਈ ਸ਼ੌਕੀਨ ਸਿੰਘ ਜੀ ਹਰੂ- ਹਜੂਰੀ ਰਾਗੀ ਦਰਬਾਰ ਸਾਹਿਬ, ਭਾਈ ਸੁਰਿੰਦਰ ਸਿੰਘ ਜੀ ਹਜੂਰੀ ਰਾਗੀ ਦਰਬਾਰ ਸਾਹਿਬ, ਭਾਈ ਭੁਪਿੰਦਰ ਸਿੰਘ ਜੀ ਹਜੂਰੀ ਰਾਗੀ ਦਰਬਾਰ ਸਾਹਿਬ, ਭਾਈ ਪ੍ਰਦੀਪ ਸਿੰਘ ਜੀ ਹਜੂਰੀ ਰਾਗੀ ਦਰਬਾਰ ਸਾਹਿਬ, ਭਾਈ ਸੁਖਵਿੰਦਰ ਸਿੰਘ ਜੀ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਕੀਰਤਨੀ ਜਥਾ ਅਤੇ ਨਾਲ ਹੀ ਨਾਲ ਦੋ ਢਾਡੀ ਜਥੇ ਨੇ, ਭਾਈ ਬਲਵੀਰ ਸਿੰਘ ਜੀ ਰਸੀਲਾ ਤੇ ਨਾਲ ਹੀ ਨਾਲ ਭਾਈ ਜਤਿੰਦਰ ਸਿੰਘ ਜੀ ਬੈਂਸ ਭਰਤਗੜ੍ਹ ਵਾਲੇ। ਇਹ ਦੋ ਢਾਡੀ ਜਥੇ ਨੇ ਤੇ ਸਾਰੀਆਂ ਸੰਗਤਾਂ ਨੇ ਇਹਨਾਂ ਸਮਾਗਮਾਂ ਵਿੱਚ ਜ਼ਰੂਰ ਹਾਜ਼ਰੀ ਭਰ ਕੇ ਲਾਹੇ ਪ੍ਰਾਪਤ ਕਰਨੇ ਹਨ, ਕਿਉਂਕਿ ਪੰਥ ਦੇ ਮਹਾਨ ਕੀਰਤਨੀਏ ਢਾਡੀ ਜਿਹੜੇ ਨੇ ਆਪ ਨੂੰ ਛੇ ਸੱਤ ਪੋਹ ਦੀ ਸਾਰੀ ਰਾਤ ਜਿਹੜੀ ਕਿ ਅੰਗਰੇਜ਼ੀ ਮਹੀਨੇ ਅਨੁਸਾਰ ਵੀਹ ਅਤੇ ਇੱਕੀ ਦੀ ਰਾਤ ਬਣਦੀ ਹੈ। ਸਾਰਿਆਂ ਨੇ ਉਸ ਵਿੱਚ ਹਾਜ਼ਰੀ ਭਰ ਕੇ ਲਾਹੇ ਪ੍ਰਾਪਤ ਕਰਨੇ ਨੇ। ਛੇ ਵਜੇ ਸਵੇਰੇ ਸਾਰੇ ਸਮਾਗਮ ਦੀ ਸਮਾਪਤੀ ਹੋਵੇਗੀ। ਨਾਲ ਹੀ ਫਿਰ ਸਫਰੇ ਸ਼ਹਾਦਤ ਜਿਹੜੀ ਪੈਦਲ ਯਾਤਰਾ ਹੈ, ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਉਹ ਪਰਿਵਾਰ ਵਿਛੋੜੇ ਤੋਂ ਕੁੰਮਾ ਮਾਸ਼ਕੀ ਦੀ ਛੰਨ ਤੱਕ ਜਾਵੇਗੀ। ਅਤੇ ਉਸ ਤੋਂ ਪਹਿਲਾਂ ਨਾਲ ਹੀ ਨਾਲ ਜੋ ਬਾਬਾ ਜੀ ਨੇ ਇਸ ਵਾਰ ਉਪਰਾਲਾ ਕੀਤਾ ਉਹਨੂੰ ਵਧਾਉਂਦੇ ਹੋਏ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਡੇ ਸਾਹਿਬਜ਼ਾਦੇ ਅਤੇ ਸਿੰਘ ਵੱਖ-ਵੱਖ ਪੜਾਅ ਕਰਦਿਆਂ ਹੋਇਆਂ ਚਮਕੌਰ ਸਾਹਿਬ ਪਹੁੰਚੇ ਸੀ, ਉਹਨਾਂ ਦੀ ਯਾਦ ਵਿੱਚ ਵੀ ਜਿਹੜੇ ਘੋੜ ਸਵਾਰਾਂ ਦੀ ਇੱਕ ਯਾਤਰਾ ਜਿਹੜੀ ਹੈ ਉਹ ਵੀ ਸ਼ਹਾਦਤ ਦੀ ਯਾਤਰਾ ਹੈ, ਉਹ ਵੀ ਜਿਹੜੀ ਹੈ ਆਰੰਭ ਕੀਤੀ ਗਈ ਹੈ। ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸ਼ਹੀਦੀ ਪੰਦਰਵਾੜਿਆਂ ਵਿੱਚ ਆਪਾਂ ਸਾਰੇ ਉਹਨਾਂ ਸ਼ਹੀਦਾਂ ਨੂੰ ਚੇਤੇ ਕਰਕੇ ਜ਼ਰੂਰ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ ਤੇ ਸਾਰਿਆਂ ਨੂੰ ਬਾਬਾ ਜੀ ਵੱਲੋਂ, ਭਾਈ ਸੁਖਵਿੰਦਰ ਸਿੰਘ ਜੀ ਵੱਲੋਂ, ਅਸੀਂ ਜੀ ਸਟਾਰ ਟੀ ਵੱਲੋਂ ਸਾਰਿਆਂ ਨੂੰ ਵੀਹ ਤਰੀਕ ਸ਼ਾਮ ਨੂੰ, ਬਾਬਾ ਜੀ ਕਿੰਨੇ ਵਜੇ ਸਟਾਰਟ, ਕਿੰਨੇ ਵਜੇ ਹੋ ਜਾਣਾ ਜੀ?
ਰਹਿਰਾਸ ਸਾਹਿਬ ਤੋਂ ਬਾਅਦ
ਰਹਿਰਾਸ ਤੋਂ ਪਾਠ ਦੇ ਰਹਿਰਾਸ ਸਾਹਿਬ ਤੋਂ ਬਾਅਦ ਨਾਲ ਹੀ ਕੀਰਤਨ ਜਿਹੜਾ ਰਹਿਣ ਸਬਾਈ ਹੋਏਗੀ। ਪੂਰੀ ਰਾਤ ਸਮਾਗਮ ਹੈ ਜਿਹੜੇ ਗੁਰਮਤਿ ਸਮਾਗਮ ਜਿਹੜੇ ਚੱਲਣਗੇ। ਸਵੇਰੇ ਛੇ ਵਜੇ ਅੰਮ੍ਰਿਤ ਵੇਲੇ ਛੇ ਵਜੇ ਨਗਰ ਕੀਰਤਨ ਦੀ ਜਿਹੜੀ ਸਟਾਰਟਿੰਗ ਜਿਹੜੀ ਹੋ ਜਾਣੀ ਹੈ। ਮੈਨੂੰ ਕਮੈਂਟ ਆਇਆ ਸੀ, ਅਸੀਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਹੁਣੀ, ਅਤੇ ਉਹਦੇ ਵਿੱਚ ਸਾਨੂੰ ਪੁੱਛਿਆ ਗਿਆ ਸੀ ਵੀ ਜਿਹੜਾ ਨਗਰ ਕੀਰਤਨ ਦਾ ਚੱਲਣ ਦਾ ਕੀ ਟਾਈਮ ਹੈ, ਪਰ ਅੱਜ ਉਹ ਨਿਰਧਾਰਿਤ ਕਰ ਦਿੱਤਾ ਗਿਆ ਛੇ ਵਜੇ ਸਵੇਰੇ ਅੰਮ੍ਰਿਤ ਵੇਲੇ ਪਰਿਵਾਰ ਵਿਛੋੜੇ ਤੋਂ ਨਗਰ ਕੀਰਤਨ ਆਸਾ ਦੀ ਵਾਰ ਤੋਂ ਸਮਾਪਤ ਹੋਣ ਤੋਂ ਬਾਅਦ ਨਾਲ ਹੀ ਉਪਰੰਤ ਉਹਨਾਂ ਦੇ ਬਾਅਦ ਨਗਰ ਕੀਰਤਨ ਜਿਹੜਾ ਸਟਾਰਟ ਹੋ ਜਾਣੇ।
ਆਸਾ ਦੀ ਵਾਰ ਤੋਂ
ਜਿਵੇਂ ਕਿ ਬਾਬਾ ਜੀ ਨੇ ਦੱਸਿਆ ਦੋ ਪੜਾਵਾਂ ਦੇ ਵਿੱਚ ਉਹ ਕਿਵੇਂ ਕਿਵੇਂ ਜਦੋਂ ਵੀ ਪਹਿਲਾਂ ਉਹਨੂੰ ਦਰਸਾਉਂਦੇ ਹੋਏ ਬਾਬਾ ਜੀ ਵੱਲੋਂ ਉਪਰਾਲਾ ਕੀਤਾ ਗਿਆ। ਅੱਗੇ ਤੋਂ ਮਾਲਕ ਅਸੀਂ ਅਰਦਾਸ ਕਰਦੇ ਹਾਂ ਵੀ ਸਾਰੀ ਜਿਹੜੀ ਬਾਬਾ ਜੀ ਔਰ ਜਿਹੜੇ ਭਾਈ ਸਾਹਿਬ ਜੀ ਵੱਲੋਂ ਪਿਛਲੇ ਸਾਲ ਤੋਂ ਜਿਹੜਾ ਸਟਾਰਟ ਕੀਤਾ ਗਿਆ, ਬਹੁਤ ਹੀ ਜ਼ਿਆਦਾ ਸੰਗਤਾਂ ਦੇ ਜਿਹੜਾ ਰੁਝਾਨ ਦੇਖਣ ਨੂੰ ਮਿਲਿਆ। ਪਿਛਲੀ ਵਾਰ ਸਾਡਾ ਥੋੜ੍ਹਾ ਜਿਹਾ ਇਹ ਰਿਹਾ ਵੀ ਅਸੀਂ ਲੇਟ ਹੈ ਜਿਹੜੇ ਸਾਰਿਆਂ ਨੂੰ ਦੱਸਿਆ ਗਿਆ ਵੀ ਜਿਹੜਾ ਸਮਾਗਮ ਹੈ। ਇਸ ਵਾਰ ਅਸੀਂ ਤਾਂ ਸਟਾਰਟਿੰਗ ਦੇ ਵਿੱਚ ਸਮਾਗਮ ਦੱਸਦੇ ਆ ਵੀ ਵੀਹ ਤਰੀਕ ਨੂੰ ਪਰਿਵਾਰ ਵਿਛੋੜੇ ਤੋਂ ਸਵੇਰੇ ਰਾਤ ਨੂੰ ਜਿਹੜੇ ਸਾਰੀ ਰਾਤ ਰਹਿਣ ਸਬਾਈ ਹੋਏਗੀ, ਸਵੇਰੇ ਛੇ ਵਜੇ ਜਿਹੜਾ ਆਰੰਭਤਾ ਹੋ ਜਾਣੀ ਹੈ ਨਗਰ ਕੀਰਤਨ ਦੀ। ਇੱਕੀ ਤਰੀਕ ਨੂੰ, ਸੌਰੀ ਇੱਕੀ ਤਰੀਕ ਨੂੰ ਜਿਹੜੀ ਆਰੰਭਤਾ ਹੋ ਜਾਣੀ ਹੈ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਦੇਸ਼ ਤੇ ਵਿਦੇਸ਼ ਦੇ ਵਿੱਚ ਜਿਹੜੇ ਬੰਦੇ ਉਰੇ ਨਹੀਂ ਪਹੁੰਚ ਸਕਦੇ, ਜੀ ਸਟਾਰ ਟੀਮ ਵੱਲੋਂ ਲਾਈਵ ਤੁਹਾਨੂੰ ਦਿਖਾਇਆ ਜਾਊਗਾ। ਜਿਹੜੇ ਲੁਧਿਆਣੇ ਤੋਂ ਵੀ ਸਾਨੂੰ ਕਾਲ ਆਈ ਸੀ ਅਤੇ ਅੰਮ੍ਰਿਤਸਰ ਤੋਂ ਵੀ ਕਾਲ ਆਈ ਸੀ, ਉਹਨਾਂ ਨੂੰ ਵੀ ਅਸੀਂ ਦੁਬਾਰੇ ਬੇਨਤੀ ਕਰਦੇ ਹਾਂ ਵੀ ਤੁਸੀਂ ਜ਼ਰੂਰ ਪਹੁੰਚ ਕੇ ਸਾਰੀ ਰਾਤ ਦੇ ਜਿਹੜੀ ਰਹਿਣ ਸਬਾਈ ਦੇ ਵਿੱਚ ਤੁਸੀਂ ਪਹੁੰਚੋ। ਇਹ ਬਾਬਾ ਜੀ ਪਿਛਲੀ ਵਾਰ ਇੱਕ ਥੋੜ੍ਹੀ ਜਿਹੀ ਉਣਕਾਈ ਰਹਿ ਗਈ ਸੀ ਵੀ ਤੁਸੀਂ ਸੰਗਤਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਰਾਤ ਨੂੰ ਉੱਥੇ ਰਹਿਣਾ ਹੈ,
ਹਾਂ, ਐਤਕੀ ਵੀ ਸਾਡੀ ਇਹੀ ਬੇਨਤੀ, ਅਸੀਂ ਪਿੰਡਾਂ ਵਾਲੇ ਨੇੜੇ ਵਾਲਿਆਂ ਨੂੰ ਵੀ ਕਿਹਾ ਭਾਈ ਪਰਿਵਾਰ ਦੇ ਇੱਕ ਇੱਕ ਦੋ ਦੋ ਮੈਂਬਰ ਬਦਲ ਬਦਲ ਕੇ ਜ਼ਰੂਰ ਰਹੋ। ਬਾਕੀ ਇੱਕ ਚੰਡੀਗੜ੍ਹ ਦੀ ਸੰਸਥਾ ਤੇਰ੍ਹਾਂ ਤੇਰ੍ਹਾਂ ਵਾਲੇ, ਜਿਹੜੇ ਕਿ ਬੜਾ ਵਧੀਆ ਮੈਡੀਕਲ ਸੇਵਾਵਾਂ ਲੋਕਾਂ ਨੂੰ ਫਰੀ ਦਿੰਦੇ ਆ, ਉਹ ਇੱਥੇ ਥੋੜ੍ਹੇ ਦਿਨ ਹੋਏ, ਦਸ ਕੁ ਦਿਨ ਹੋ ਗਏ ਆ ਕੇ ਵੀ ਗਏ ਅਤੇ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਚੰਡੀਗੜ੍ਹ ਤੋਂ ਕਾਫੀ ਮਤ ਜ਼ਿਆਦਾ ਸੰਗਤ ਲੈ ਕੇ ਆਵਾਂਗੇ। ਪਿਛਲੇ ਸਾਲ ਉਹ ਹਾਜ਼ਰੀ ਭਰੀ ਉਹਨਾਂ ਨੇ ਸਾਰੀ ਰਾਤ, ਅਤੇ ਐਤਕੀ ਉਹਨਾਂ ਨੇ ਵਿਸ਼ਵਾਸ ਦਿੱਤਾ ਵੀ ਅਸੀਂ ਕਾਫੀ ਸੰਗਤ ਲੈ ਕੇ ਆਵਾਂਗੇ। ਬਾਕੀ ਪਿਛਲੇ ਸਾਲ ਦੇਖੋ ਪਹਿਲੀ ਵਾਰ ਤਾਂ ਅਤੇ ਲੇਟ ਦੱਸਿਆ ਗਿਆ ਸੰਗਤਾਂ ਨੂੰ, ਇਸ ਵਾਰ ਤਾਂ ਤਕਰੀਬਨ ਅਸੀਂ ਪਹਿਲਾਂ ਉਪਰਾਲਾ ਕੀਤਾ, ਸੰਗਤਾਂ ਦੇ ਦੱਸਿਆ। ਬਾਕੀ ਇਹ ਤਾਂ ਜਿਹਨੇ ਲਾਹਾ ਲੈਣਾ, ਆਪਣਾ ਭਾਗ ਉੱਚੇ ਕਰਨੇ, ਆਪਣਾ ਪ੍ਰਾਪਤੀ ਕਰਨੀ ਹੈ ਮਹਾਰਾਜ 'ਤੇ ਖੁਸ਼ੀਆਂ ਲੈਣੀਆਂ, ਇਹ ਤਾਂ ਕਿਸੇ ਦਾ ਦੇਖੋ ਇੱਕ ਦਾ ਕੰਮ ਤਾਂ ਹੈ ਨਹੀਂ, ਸਾਡਾ ਤਾਂ ਕੰਮ ਹੈ ਨਹੀਂ। ਜਿਸ ਕਾ ਕਾਰ ਤਿਨ ਹੀ ਕੀਆ ਮਾਨਸ ਕੇ ਅਵਚਾਰ ਰਾਮ ਦੇ ਮਹਾਵਾਕ ਸੰਸਾਰ। ਇਹ ਉਹਨਾਂ ਦਾ ਪਰਮੇਸ਼ਰ ਦੇ ਆਪ ਕਾਰਜ ਆ। ਮਹਾਰਾਜ ਨੇ ਦੇਖੋ ਸਾਡੇ ਪਰਿਵਾਰਾਂ ਨੂੰ ਵਸਾਉਣ ਵਾਸਤੇ ਆਪਣੇ ਪਰਿਵਾਰ ਵਿਛਾੜੇ ਵਿਛੋੜੇ, ਚਾਰ ਸਾਹਿਬਜ਼ਾਦੇ ਆਪਣੇ ਸ਼ਹੀਦ ਕੀਤੇ, ਬਾਪ ਸ਼ਹੀਦ ਕੀਤਾ, ਮਾਤਾ ਸ਼ਹੀਦ ਕੀਤੀ। ਐਡਾ ਬੜਾ ਕਾਹਦੇ ਵਾਸਤੇ ਕਰਿਆ? ਸਾਨੂੰ ਸੁੱਖ ਆਰਾਮ ਦੇਣ ਵਾਸਤੇ ਕਿਹਾ। ਮਹਾਰਾਜ ਨੇ ਕਿਹਾ ਸੁਖੀ ਬਸੇ ਮੋਰੋ ਪਰਵਾਰਾ, ਸਾਹਿਬਜ਼ਾਦੇ ਤਾਂ ਨਹੀਂ ਕਿਹਾ ਆਪਣਾ ਪਰਿਵਾਰ ਤੇ ਸਾਨੂੰ ਸੁਖੀ ਵਸਾਉਣ ਵਾਸਤੇ ਇੰਨਾ ਕੁਛ ਕੀਤਾ। ਹੁਣ ਜੇ ਆਪਾਂ ਉਸ ਚੀਜ਼ ਨੂੰ ਨਹੀਂ ਲਵਾਂਗੇ, ਆਪਾਂ ਮਹਾਰਾਜ ਦੀ ਕੋਈ ਰਾਤ ਯਾਦ ਵੀ ਨਹੀਂ ਕਰ ਸਕਦੇ। ਪੰਦਰਵਾੜਾ ਚੱਲਣਾ, ਜਿੱਥੇ ਜਿੱਥੇ ਮਹਾਰਾਜ ਗਏ ਆ, ਸਾਰੇ ਇਲਾਕਿਆਂ ਨੂੰ ਬੇਨਤੀ ਆ, ਇੱਥੇ ਪਰਿਵਾਰ ਛੋੜਾ ਨਹੀਂ, ਜਿੱਥੇ ਜਿੱਥੇ ਮਹਾਰਾਜ ਗਏ ਆ ਉਹਨਾਂ ਸ਼ਹੀਦੀ ਦਿਨਾਂ ਵਿੱਚ ਲੋਕਾਂ ਨੂੰ ਆਪਣੇ ਕੰਮ ਕਾਰ ਛੱਡਦੇ ਹੋਏ ਉਹ ਰਾਤਾਂ ਜਿੱਥੇ ਵੀ ਜਿਹਨੂੰ ਨੇੜੇ ਪੈਂਦੀ ਆ ਹੁੰਮ ਆ ਕੇ ਯਾਦ ਕਰਨਾ। ਦੇਖੋ ਜੇ ਅਸੀਂ ਨਹੀਂ ਯਾਦ ਕਰੂੰਗੇ ਸਾਹਿਬਜ਼ਾਦਿਆਂ ਦਾ ਕੁਛ ਘਟਣਾ ਨਹੀਂ, ਉਹ ਤਾਂ ਦੇਖੋ ਪੂਰੇ ਦੇ ਪੂਰੇ ਹੀ ਆ, ਉਹਨਾਂ ਤਾਂ ਕਿਸੇ ਚੀਜ਼ ਦੀ ਉਹ ਨਹੀਂ। ਇਹ ਤਾਂ ਅਸੀਂ ਆਪਣਾ ਲਾਹਾ ਲੈਣਾ, ਅਸੀਂ ਆਪਣੀ ਪ੍ਰਾਪਤੀ ਕਰਨ ਵਾਸਤੇ ਜਾਣਾ ਵੀ ਅਸੀਂ ਖੁਸ਼ੀਆਂ ਲਈਏ। ਜੇ ਅਸੀਂ ਜਾਊਂਗੇ ਖੁਸ਼ੀਆਂ ਤਾਂ ਹੀ ਝੋਲੀਆਂ ਭਰੂੰਗੇ। ਸਾਹਿਬਜ਼ਾਦੇ ਦੇ ਮਹਾਰਾਜ ਦਸਵੇਂ ਪਾਤਸ਼ਾਹ ਤੇ ਕੁਛ ਲੁਕੋਇਆ ਉਹਨਾਂ ਨੇ? ਇੰਨਾ ਕੁਝ ਗੁਰਸਿੱਖਾਂ ਨੂੰ ਦੇ ਗਏ, ਜਿੱਥੇ ਵੀ ਗੁਰਸਿੱਖ ਭਾਵੇਂ ਪਤਾਲ ਵਿੱਚ ਬੈਠਾ ਭਾਵੇਂ ਆਕਾਸ਼ 'ਚ ਬੈਠਾ, ਰੱਜ ਕੇ ਰੋਟੀ ਤਾਂ ਖਾ ਰਿਹਾ, ਕੋਈ ਭੁੱਖਾ ਮਰਿਆ ਕਰੋਨੇ ਦੇ ਵਿੱਚ? ਸਮਕ ਹੋਰ ਨੂੰ ਖਿਲਾਇਆ। ਇਸ ਕਰਕੇ ਮਹਾਰਾਜ ਨੇ ਸਾਨੂੰ ਬੜਾ ਕੁਛ ਦਿੱਤਾ, ਅਸੀਂ ਤਾਂ ਉਹਦਾ ਸ਼ੁਕਰਾਨਾ ਹੀ ਅਦਾ ਕਰਨਾ। ਅਸੀਂ ਦੇ ਕੀ ਸਕਦੇ ਹਾਂ? ਅਸੀਂ ਤਾਂ ਕੁਛ ਨਹੀਂ ਦੇ ਸਕਦੇ, ਅਸੀਂ ਤਾਂ ਸ਼ੁਕਰਾਨਾ ਅਦਾ ਕਰਨਾ। ਮਹਾਰਾਜ ਕਿਰਪਾ ਰੱਖੋ ਇਸ ਤਰ੍ਹਾਂ ਪੰਥ ਦੇ, ਪੰਥ ਨੂੰ ਚੜ੍ਹਦੀ ਕਲਾ ਬਸ ਕਰੋ, ਆਪ ਜੀ ਦਾ ਪੰਥ ਆ, ਇਸ ਕਰਕੇ।
ਅਸੀਂ ਪਿਛਲੀ ਵਾਰ ਉਹ ਲਾਹਾ ਵੀ ਲੈ ਕੇ ਦੇਖ ਲਿਆ, ਜਦੋਂ ਵੀਹ ਅਤੇ ਇੱਕੀ ਦੀ ਰਾਤ ਨੂੰ ਅਸੀਂ ਛੇ ਸੱਤ ਪੋਹ ਦੀ ਰਾਤ ਨੂੰ ਸਾਰੀ ਰਾਤ ਕੀਰਤਨ ਦੇ ਨਾਲ ਜੁੜੇ ਅਤੇ ਇਹ ਮਹਿਸੂਸ ਹੋਇਆ ਵੀ ਸਤਿਗੁਰੂ ਆਪ ਵਿੱਚ ਵਰਤ ਰਿਹਾ, ਭਾਵੇਂ ਉਹ ਯਾਤਰਾ ਹੋਵੇ ਅਤੇ ਭਾਵੇਂ ਉਹ ਪੂਰੀ ਰਾਤ ਕੀਰਤਨ ਦੀ ਹੋਵੇ। ਅਤੇ ਇਹਦੀ ਵਿਲੱਖਣ ਗੱਲ ਇਹ ਵੀ ਸੀ, ਜਦੋਂ ਅੱਧੀ ਰਾਤ ਨੂੰ ਜਦੋਂ ਕਹਿ ਲਈਏ ਵੀ ਯੁੱਧ ਦਾ ਸਮਾਂ ਹੁੰਦਾ ਉਦੋਂ ਢਾਡੀ ਵਾਰਾਂ ਲੱਗਦੀਆਂ, ਉਹ ਇੱਕ ਵੱਖਰਾ ਹੀ ਅਲੌਕਿਕ ਆਨੰਦ ਹੁੰਦਾ। ਸਵੇਰੇ ਆਸਾ ਦੀ ਵਾਰ ਜਿਹੜੇ ਟਾਈਮ ਲੱਗਦੀ ਹੈ ਉਹ ਉਸ ਤੋਂ ਵੀ ਵਿਲੱਖਣ ਹੋ ਜਾਂਦੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਵੇਲੇ ਆਸਾ ਦੀ ਵਾਰ ਕੀਤੀ ਅਤੇ ਉਸੇ ਸਮੇਂ ਅਤੇ ਉਸੇ ਥਾਂ 'ਤੇ ਦੁਬਾਰੇ ਆਸਾ ਦੀ ਵਾਰ ਜਦੋਂ ਹੁੰਦੀ ਹੈ, ਹਜ਼ੂਰੀ ਰਾਗੀ ਜਥੇ ਲਾਉਂਦੇ ਨੇ ਅਤੇ ਉਹ ਇੱਕ ਵੱਖਰਾ ਹੀ ਆਨੰਦ ਬਣਦਾ। ਤੋ ਸੰਗਤ ਨੂੰ ਬੇਨਤੀ ਹੈ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੀਏ ਤੇ ਗੁਰੂ ਕੇ ਲਾਲਾਂ ਤੇ ਗੁਰੂ ਸਾਹਿਬਾਨ ਦੇ ਸਮੁੱਚੇ ਪਰਿਵਾਰ ਨਾਲ ਬੈਠ ਕੇ ਆਪਾਂ ਉਹ ਸਮੇਂ ਨੂੰ ਗੁਜ਼ਾਰੀਏ, ਕਿਉਂਕਿ ਉਹ ਸਾਰੀ ਰਾਤ ਇਹੋ ਜਿਹੀ ਹੈ ਸਰਸੇ ਦੇ ਕਿਨਾਰੇ ਤੇ ਕਿ ਉਹੀ ਇੱਕ ਸਮਾਂ ਸੀ ਜਦੋਂ ਸਾਰਾ ਪਰਿਵਾਰ ਇਕੱਠਾ ਸੀ। ਆਸਾ ਦੀ ਵਾਰ ਤੋਂ ਬਾਅਦ ਤਾਂ ਸਾਰੇ ਪਰਿਵਾਰ ਦਾ ਵਿਛੋੜਾ ਪਿਆ, ਸਿੰਘਾਂ ਦਾ ਵੀ ਵਿਛੋੜਾ ਪਿਆ, ਤੇ ਸਾਨੂੰ ਉਹ ਗੁਰੂ ਦੇ ਪਰਿਵਾਰ ਵਿੱਚ ਬੈਠ ਕੇ ਜਦੋਂ ਅਸੀਂ ਮਹਿਸੂਸ ਕਰਦੇ ਹਾਂ ਉਸ ਥਾਂ 'ਤੇ ਬੈਠ ਕੇ, ਤੇ ਉਹ ਇੱਕ ਵਿਲੱਖਣ ਹੀ ਗੱਲ ਹੁੰਦੀ ਹੈ। ਤੋਂ ਸੰਗਤਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਆਪਾਂ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਜੀ ਸਟਾਰ ਟੀਵੀ ਨੇ ਕਿਰਪਾਲ ਸਿੰਘ ਲੋਹਗੜ੍ਹ।